ਹਾਂਜੀ, ਆਪਾਂ ਨੈਕਸਟ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਕਲਗੀ ਲੜ ਲਾਉਣ ਤੋਂ ਪਹਿਲਾਂ, ਜਿਹੜੇ ਤਾਂ ਆਪਣੀਆਂ ਪਹਿਲਾਂ ਆਪਾਂ ਵੀਡੀਓ ਪਾਈਆਂ ਆ 5 ਦਿਨ ਦੀਆਂ, ਆਪਾਂ ਉਹਨਾਂ ਨੂੰ ਇੱਕ ਵਾਰ ਪਿਛਲੇ ਵੀਡੀਓ ਸਾਰੀ ਇੱਕ ਵਾਰ ਦੇਖ ਲਈਏ, ਤਾਂ ਕਿ ਆਪਾਂ ਜੋ ਪਿਛਲੇ ਜੋ ਕੀਤਾ ਆਪਾਂ ਰਿਮਾਈਂਡ ਹੋ ਜਾਵੇ ਤੇ ਅੱਗੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਿਛਲੀ ਵੀਡੀਓ ਦੇਖਦੇ ਹਾਂ ਜੀ ਆਪਾਂ। ਖੱਬੇ ਹੱਥ ਵਿੱਚ ਆਹ ਕੋਰਨਰ ਫੜ ਲਓ, ਸੱਜੇ ਹੱਥ ਵਿੱਚ ਆਹ ਪੂਣੀ ਫੜ ਕੇ ਜਿਹੜਾ ਖੁੱਲਾ ਪਾਸਾ ਆ ਉਹਨੂੰ ਆਪਣੀ ਸਾਈਡ ਤੇ ਫੜ ਲੈਣਾ ਜੀ। ਆਹ ਫੜ ਲਓ ਜੀ, ਠੀਕ ਹੈ ਜੀ। ਮੱਥਾ ਟੇਕੋ ਤੇ ਲੜ ਨੂੰ ਗਿੱਚ ਤੇ ਰੱਖ ਲਿਆ। ਹੁਣ ਕੀ ਕਰਨਾ ਜੀ, ਦੋਨੇ ਪੱਲੇ ਬਰਾਬਰ ਕਰਕੇ, ਪੂਣੀ ਦੀ ਚੌੜਾਈ ਜ਼ਿਆਦਾ ਨਾ ਹੋਵੇ ਇਹ ਧਿਆਨ ਰੱਖਣਾ। ਬੈਕ ਸਾਈਡ ਦੀ ਗੱਟ ਤੋਂ ਲੜ ਸਿਰ ਦੇ ਸੈਂਟਰ ਵਿੱਚ ਲੈ ਜਾਓ। ਇਹ ਧਿਆਨ ਰੱਖਣਾ, ਜਿਹੜਾ ਆਹ ਪਾਸਾ ਆ ਇਹਨੂੰ ਆਪਾਂ ਸਿਰ ਦੇ ਸੈਂਟਰ ਵਿੱਚ ਰੱਖਣਾ, ਇਸ ਪਾਸੇ ਨੂੰ ਸਿਰ ਦੇ ਸੈਂਟਰ 'ਚ ਨਹੀਂ ਰੱਖਣਾ। ਆਹ ਕਿਨਾਰੀ ਜਿਹੜੀ ਆ ਇਹ ਬੰਦ ਵਾਲਾ ਪਾਸਾ ਆ, ਇਹਨੂੰ ਸਿਰ ਦੇ ਸੈਂਟਰ ਵਿੱਚ ਰੱਖਣਾ। ਦੋਨੇ ਪੱਲੇ ਬਰਾਬਰ ਕਰ ਲਓ, ਹੱਥ ਤੱਕ ਸਫਾਈ ਕਰਕੇ। ਪਹਿਲਾਂ ਦੋਨੇ ਪੱਲੇ ਦੇਖੋ ਬਰਾਬਰ ਆ, ਉੱਪਰਲਾ ਪੱਲਾ ਖਿੱਚੋ, ਖਿੱਚ ਕੇ ਇੱਥੇ ਹੱਥ ਇੱਦਾਂ ਰੱਖਣਾ, ਆਹ ਹੱਥ ਥੋੜਾ ਉੱਪਰ ਚੱਕ ਕੇ ਚੁੰਡੀ ਭਰ ਕੇ ਤੇ ਫੋਲਡ ਕਰ ਦਿਓ। ਬੜੇ ਆਰਾਮ ਦੇ ਨਾਲ, ਕਾਹਲੀ ਨਹੀਂ ਕਰਨੀ ਆਪਾਂ। ਆਹ ਦੇਖੋ ਥੱਲੋਂ ਹੀ ਫੋਲਡ ਕਰ ਲਿਆ, ਹੱਥ ਨਾਲ ਪ੍ਰੈਸ ਕਰਕੇ ਆਪਣੇ ਅੱਧੀ ਅੱਖ ਕਵਰ ਕਰਕੇ ਲੜ ਨੂੰ ਕੰਨ ਦੇ ਥੱਲੇ ਲੈ ਜਾਣਾ। ਆਪਾਂ ਆਮ ਬੱਚੇ ਕੀ ਕਰਦੇ ਆ, ਜੋ ਲੜ ਪਾਉਂਦੇ ਆ ਇੱਥੋਂ ਅੱਖ ਕਵਰ ਕਰਕੇ ਗਲ ਨੂੰ ਇਦਾਂ ਕਵਰ ਕਰ ਲੈਂਦੇ ਆ। ਇਹਦਾ ਨੁਕਸਾਨ ਕੀ ਹੈ ਜੀ, ਜੋ ਨੈਕਸਟ ਲੜ ਉੱਪਰ ਪਾਉਣਾ ਆਪਾਂ, ਉਹਦੇ ਨਾਲ ਇਹ ਲੜ ਇੱਥੋਂ ਖਿਸਕ ਜਾਣਾ ਤੇ ਇੱਥੇ ਇਦਾਂ ਇਕੱਠਾ ਹੋ ਜਾਣਾ ਨੇ। ਇਸ ਕਰਕੇ ਆਪਾਂ ਪਹਿਲਾਂ ਹੀ ਇਹਤਿਆਤਨ ਅੱਖ ਤੋਂ ਕਵਰ ਕਰਕੇ ਲੜ ਨੂੰ, ਲੜ ਸਿੱਧਾ ਕੰਨ ਦੇ ਥੱਲੇ। ਜੇ ਚੌੜਾਈ ਘੱਟ ਹੈ ਤਾਂ ਪੂਰੀ ਸੈੱਟ ਕਰ ਲੈਣੀ ਆ। ਦੇਖ ਲਓ ਲਗਭਗ 5 ਦਾ ਉਂਗਲਾਂ ਆਪਣੀ ਚੌੜਾਈ ਹੈਗੀ ਆ ਲੜ ਦੀ। ਇੱਥੋਂ ਪੱਲਾ ਫੜਿਆ, ਬੈਕ ਸਾਈਡ ਤੇ ਉਂਗਲ ਰੱਖ ਕੇ ਲੜ ਨੂੰ ਸਿੱਧਾ ਉੱਪਰ ਖੜਾ ਕਰਤਾ। ਪਹਿਲੇ ਲੜ ਦੇ ਆਪਾਂ ਹਾਫ ਦੇ ਵਿੱਚ ਲੜ ਇੱਥੇ ਰੱਖ ਦੇਣਾ। ਹੁਣ ਧਿਆਨ ਰੱਖਣਾ, ਆਪਣਾ ਜਿਹੜਾ ਬੰਦ ਵਾਲਾ ਪਾਸਾ ਆ ਉਹ ਆਪਾਂ ਉੱਪਰ ਰੱਖਣਾ ਤੇ ਖੁੱਲੇ ਵਾਲਾ ਪਾਸਾ ਥੱਲੇ। ਇੱਥੇ ਆ ਕੇ ਦੋਨੇ ਪੱਲੇ ਬਰਾਬਰ ਫੜ ਲਓ, ਫੜ ਕੇ ਇਹ ਲੜ ਦੀ ਆਪਾਂ ਆਪਣੇ ਹੱਥ ਤੱਕ ਸਫਾਈ ਕਰ ਲੈਣੀ ਆ।
ਹੋਰ ਦੇਖੋ, ਇਹ ਆਪਾਂ ਇਸ ਲੜ ਨੂੰ ਆਪਾਂ ਫੜਨਾ ਕਿਸ ਤਰ੍ਹਾਂ ਆ। ਜੋ ਲੜ ਨੂੰ ਫੜਨਾ ਆ, ਇਹਨੂੰ ਫੜ ਲਓ ਜੀ, ਇਹ ਆ ਫੜ ਕੇ ਇਹ ਲੜ ਨੂੰ ਫੜੋ। ਇਹ ਇਸ ਲੜ ਨੂੰ ਆਪਾਂ ਇਦਾਂ ਨਹੀਂ ਫੜਨਾ, ਇਸ ਲੜ ਨੂੰ ਆਪਾਂ ਫੜਨਾ ਇਸ ਤਰ੍ਹਾਂ। ਜਦੋਂ ਆਪਾਂ ਲੜ ਪਾ ਕੇ ਇੱਥੇ ਇਸ ਥਾਂ ਤੇ ਆਪਾਂ ਆਉਣਾ ਆ, ਇਸ ਥਾਂ ਤੇ ਆ ਕੇ ਆਪਾਂ ਇਸ ਲੜ ਨੂੰ ਪੁੱਠੇ ਹੱਥ ਨਾਲ ਫੜਨਾ, ਹਮੇਸ਼ਾ ਇਸ ਤਰ੍ਹਾਂ ਫੜਨਾ। ਠੀਕ ਹੈ ਜੀ, ਛੱਡ ਦਿਓ। ਤੇ ਆ ਕੇ ਉੱਪਰੋਂ ਉਂਗਲਾਂ ਦੇ ਪੋਟੇ ਤੇ ਹੱਥ ਦੀ ਇਸ ਗੱਦੀ ਨਾਲ ਇਹਨੂੰ ਪਿੰਚ ਕਰਕੇ ਇਹਦੀ ਧਾਰ ਬਣਾ ਲੈਣੀ ਆ। ਦੇਖੋ, ਲੜ ਦੀ ਸਫਾਈ ਹੋ ਗਈ। ਲੜ ਨੂੰ ਇੱਥੋਂ ਖਿੱਚ ਕੇ ਇੱਥੇ ਰੱਖੀ ਉਂਗਲ, ਅੰਗੂਠਾ ਰੱਖ ਕੇ ਲੜ ਨੂੰ ਹੌਲੀ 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 ਇੱਥੇ ਇਕੱਠਾ ਕਰ ਦਿਓ। ਹੱਥ ਤੱਕ ਸਫਾਈ ਕਰ, ਥੱਲੇ ਫੋਲਡ ਕਰ ਲਓ। ਦੇਖੋ, ਇਹ ਬਣ ਗਿਆ ਜੀ ਆਪਣਾ ਸੈਕੰਡ ਲੜ। ਤੇ ਹੁਣ ਇਹ ਇਸ ਥਾਂ ਤੋਂ ਆਪਾਂ ਪੱਗ ਦੀ ਸ਼ੁਰੂਆਤ ਕਰ ਰਹੀ ਆ। ਇਹ ਤੋਂ ਆਪਣੀ ਨੋਕ ਦੀ ਆ, ਨੋਕ ਨੂੰ ਆਪਾਂ ਦੇਖਣਾ ਆ, ਨੋਕ ਕਿੱਥੇ ਬਣਨੀ ਆ। ਨੋਕ ਕਦੀ ਵੀ ਆਪਣੀ ਨੱਕ ਦੀ ਸੇਧ ਤੇ ਨਹੀਂ ਬਣਾਉਣੀ ਆਪਾਂ। ਜਿਹੜਾ ਆਹ ਪਿੰਚ ਕੀਤਾ ਆ ਆਪਾਂ, ਇਹ ਆਪਾਂ ਕੀਤਾ ਆ ਆਪਣੀ ਸੱਜੀ ਅੱਖ ਦੇ ਭਰਵੱਟੇ ਦੀ ਸੇਧ ਤੇ। ਠੀਕ ਹੈ ਜੀ, ਇਸ ਥਾਂ ਤੇ ਆਪਾਂ ਇਹਨੂੰ ਕਹਿੰਦੇ ਆ ਜੀ 0 ਪੁਆਇੰਟ। ਇਸ ਪੁਆਇੰਟ ਤੇ ਹੀ ਆਪਾਂ ਜਿੰਨੇ ਲੜ ਰੱਖਣੇ ਆ, ਇਸ ਪੁਆਇੰਟ ਤੇ ਹੀ ਰੱਖਾਂਗੇ। ਤੇ ਇਸ ਲੜ ਨੂੰ ਤੁਸੀਂ ਧਿਆਨ ਰੱਖਣਾ, ਆਹ 0 ਪੁਆਇੰਟ ਤੁਹਾਡਾ ਜਿੰਨੇ ਲੜ ਆਉਣੇ ਆ, ਜਿਹੜਾ ਆਹ ਲੜ ਫੋਲਡ ਕੀਤਾ ਆਪਾਂ, ਇਹ ਵੀ ਇਸ ਥਾਂ ਤੇ ਆ। ਆਹ ਦੋ ਲੜ ਨਿਕਲੇ ਆ, ਇਹ ਵੀ ਇਸ ਥਾਂ ਤੇ ਆ। ਤੀਜਾ ਲੜ ਵੀ ਇੱਥੋਂ ਹੀ ਨਿਕਲਣਾ, ਚੌਥਾ ਵੀ ਇੱਥੋਂ ਨਿਕਲਣਾ। ਇਸ ਪੁਆਇੰਟ ਨੂੰ ਆਪਾਂ ਮੁੱਖ ਰੱਖ ਕੇ ਚੱਲਣਾ। ਹੁਣ ਲੜ ਆਪਾਂ ਇੱਥੋਂ ਦੇਖੋ ਸਾਫ਼ ਕਰ ਲਿਆ, ਸਾਫ਼ ਕਰਕੇ ਹੱਥ ਨਾਲ ਪ੍ਰੈਸ ਕਰ ਦਿਓ। ਲੜਾਂ ਦਾ ਡਿਸਟੈਂਸ ਦੇਖਣਾ ਆ, ਪਹਿਲਾਂ 0 ਪੁਆਇੰਟ, ਫਿਰ ਆਹ ਦੇਖੋ, ਫਿਰ ਇੱਥੇ ਤੋਂ ਦੇਖੋ, ਤਿੰਨ ਥਾਂ ਤੋਂ ਲੜ ਨੂੰ ਚੈੱਕ ਕਰਕੇ ਲੜ ਨੂੰ ਆਪਣੇ ਗਿੱਚੇ ਤੱਕ ਵਿਛਾ ਦਿਓ। ਇਹ ਆਪਣੇ ਲੜ ਹੋ ਗਏ ਜੀ ਦੋ। ਠੀਕ ਹੈ ਜੀ, ਦੋ ਲੜ ਦਾ ਧਿਆਨ ਰੱਖਣਾ। ਜਿਹੜਾ ਲੜ ਆਪਾਂ ਦੂਸਰੇ ਲੜ ਵੱਲ ਦੇਖਿਆ ਸੀਗਾ, ਇਸ ਥਾਂ ਤੇ ਆ ਕੇ ਆਪਾਂ ਪਹਿਲਾਂ ਪੂਣੀ ਸੈੱਟ ਕਰਨੀ ਹੈ, ਕਾਹਲ ਕੋਈ ਨਹੀਂ ਕਰਨੀ, ਬੜੇ ਆਰਾਮ ਦੇ ਨਾਲ ਪੂਣੀ ਸੈੱਟ ਕੀਤੀ। ਲੜ ਨੂੰ ਇੱਥੋਂ ਫੜੋ ਖਿੱਚ ਕੇ ਤੇ ਦੋਨੇ ਲੜ ਬਰਾਬਰ ਕਰ ਲਓ। ਆ ਦੇਖੋ, ਦੋਨੇ ਪੱਲੇ ਆਪਾਂ ਬਰਾਬਰ ਕਰ ਲਏ ਆ। ਬਰਾਬਰ ਕਰਕੇ ਤੇ ਇਸ ਗੱਲ ਦਾ ਧਿਆਨ ਰੱਖਣਾ, ਇਹ ਪੱਲਾ ਜ਼ਿਆਦਾ ਚੌੜਾ ਨਾ ਹੋਵੇ। ਠੀਕ ਹੈ ਜੀ, ਆਪਣੀ ਪਟਿਆਲਾ ਸ਼ਾਹੀ ਪੱਗ ਹੈ, ਇਸ ਕਰਕੇ ਆਪਾਂ ਇਹਨੂੰ ਜ਼ਿਆਦਾ ਚੌੜਾ ਨਹੀਂ ਕਰਨਾ। ਦੇਖੋ, ਦੋਨੇ ਪੱਲੇ ਬਰਾਬਰ ਕਰ ਲਏ, ਇੱਥੋਂ ਫੜਿਆ, ਬੰਦ ਵਾਲਾ ਪਾਸਾ ਉੱਪਰ, ਬੈਕ ਸਾਈਡ ਤੋਂ ਆਪਾਂ ਹਲਕਾ ਜਿਹਾ ਉਂਗਲ ਦੇ ਨਾਲ ਅੰਦਰ ਫੋਲਡ ਕਰਨਾ ਕੱਪੜਾ। ਪਿੱਛੋਂ ਲੜ ਸਾਡੇ ਬਰਾਬਰ ਹੈ। ਇਸ ਥਾਂ ਤੋਂ ਆਪਾਂ ਇੱਕ ਉਂਗਲ ਦਾ ਫਾਸਲਾ ਛੱਡ ਕੇ ਲੜ ਫੜ ਕੇ, ਇੱਕ ਉਂਗਲ ਦਾ ਫਾਸਲਾ ਛੱਡ ਕੇ ਲੜ ਨੀਵਾਂ ਰੱਖ ਲੈਣਾ। ਉੱਤੋਂ ਫੜੋ, ਇੱਥੇ ਨੀਵਾਂ ਕਰ ਦਿਓ।
ਬੜੇ ਆਰਾਮ ਦੇ ਨਾਲ, ਕਾਹਲ ਇੱਥੇ ਬਿਲਕੁਲ ਨਹੀਂ ਕਰਨੀ। ਦੇਖੋ, ਲੜ ਬਰਾਬਰ ਕਰ ਲੈ, ਠੀਕ ਹੈ ਜੀ। ਇੱਥੋਂ ਪੱਲਾ ਫੜੋ। ਇਹ ਧਿਆਨ ਦੇਖਣਾ ਕੱਪੜਾ ਉੱਪਰ ਹੋਵੇ, ਥੱਲੇ ਕੱਪੜਾ ਨਾ ਆਵੇ। ਜੇ ਥੱਲੇ ਕੱਪੜਾ ਵਾਧੂ ਆਉਂਦਾ ਆ, ਉਹਨੂੰ ਸੈੱਟ ਕਰਕੇ ਕੱਪੜਾ ਸਾਰਾ ਉੱਪਰ ਲੈ ਜਾਓ। ਸਿਰਫ ਉਹ ਦੋ ਪੱਲੇ ਜਿਹੜੇ ਆਪਾਂ ਥੱਲੇ ਕੀਤੇ ਆ ਉਹੀ ਹੋਣ, ਬਾਕੀ ਹੋਰ ਕੱਪੜਾ ਵਾਧੂ ਥੱਲੇ ਨਾ ਕੋਈ ਆਵੇ। ਇੱਥੋਂ ਫੜਿਆ, ਬੈਕ ਸਾਈਡ ਤੋਂ ਆਪਾਂ ਇਸ ਤਰ੍ਹਾਂ ਉਂਗਲ ਦੇ ਨਾਲ ਅੰਦਰ ਫੋਲਡ ਕਰਾਂਗੇ। ਤੀਸਰੇ ਲੜ ਤੋਂ ਇੱਕ ਉਂਗਲ ਦੇ ਫਾਸਲੇ ਤੇ ਇਹ ਲੜ ਰੱਖ ਲਵਾਂਗੇ ਆਪਾਂ। ਆ ਦੇਖੋ, ਲੜ ਰੱਖ ਲਿਆ ਜੀ ਤੇ ਆਹ ਕੱਪੜਾ ਆਪਾਂ ਥੱਲੇ ਖਿੱਚ ਲਵਾਂਗੇ। ਹੁਣ ਆਪਾਂ ਦੇਖੋ ਉੱਪਰੋਂ ਸ਼ੁਰੂ ਕੀਤੀ ਸੀ, ਆਪਾਂ ਆਪਣੇ ਅੱਖ ਤੱਕ ਆ ਗਏ ਆ ਜੀ। ਇਹ ਲੜ ਆਪਾਂ ਅੱਖ ਤੱਕ ਲੈ ਆਉਣਾ। ਜਿਹੜਾ ਇਹ ਲੜ ਆ, ਇਹ ਆਪਣਾ ਆਖਰੀ ਲੜ ਦਾ ਬੇਸ ਬਣਨਾ ਇਹਦਾ, ਇਸ ਕਰਕੇ ਇਹਨੂੰ ਅੱਖ ਤੱਕ ਲਿਆ ਕੇ ਆਪਾਂ ਥੱਲੇ ਕੱਪੜਾ ਭਰਨਾ ਆ। ਤੇ ਉਹਦੇ ਨਾਲ ਨਾਲ ਆਪਣਾ ਇਹ ਚੀਜ਼ਾਂ ਧਿਆਨ ਰੱਖਣਾ, ਕੰਨਾਂ ਦੇ ਉੱਪਰ ਆਪਣਾ ਕੱਪੜਾ ਪ੍ਰੋਪਰ ਸਹੀ ਆ ਰਿਹਾ ਆ। ਇਹ ਚੀਜ਼ਾਂ ਦਾ ਧਿਆਨ ਤੁਸੀਂ ਰੱਖ ਕੇ ਪੱਗ ਬੰਨਣੀ ਆ। ਆ ਦੇਖੋ, ਇੱਥੇ ਤੱਕ ਆ ਕੇ ਫਿਰ ਉਸੇ ਤਰ੍ਹਾਂ ਹੀ ਹਰ ਵਾਰ ਆਪਾਂ ਇੱਥੇ ਆ ਕੇ ਕੱਪੜਾ ਪਹਿਲਾਂ ਸੈੱਟ ਕਰਨਾ। ਲੜ ਪਾਉਣ ਦੀ ਕਾਹਲੀ ਨਹੀਂ ਕਰਨੀ। ਕਾਹਲੀ ਕਰਨ ਦੇ ਨਾਲ ਤੁਹਾਡੇ ਕਈ ਤਰ੍ਹਾਂ ਦੇ ਫਿਰ ਵਿਘਨ ਪੈ ਜਾਂਦੇ ਆ, ਲੜ ਖਰਾਬ ਹੋ ਜਾਂਦਾ ਆ। ਤੁਸੀਂ ਇਹ ਧਿਆਨ ਰੱਖਣਾ। ਆ ਦੇਖੋ, ਪੱਲਾ ਆਪਾਂ ਬਿਲਕੁਲ ਸਾਫ਼ ਕਰ ਲਿਆ। ਕਰਕੇ ਆਪਾਂ ਇੱਥੇ ਉਂਗਲ ਰੱਖੀ, ਇੱਥੇ ਅੰਗੂਠਾ ਰੱਖ ਕੇ ਅੰਗੂਠੇ ਨੂੰ ਆਪਾਂ ਉੱਪਰ ਖਿੱਚਿਆ। ਜੋ ਆਪਣਾ ਇਹ ਥੱਲੇ ਵਾਲਾ ਦੇਖੋ, ਆਹ ਕੱਪੜਾ ਆਪਣਾ 0 ਪੁਆਇੰਟ ਤੇ ਆ ਗਿਆ। ਬਸ ਇਹਨੂੰ ਨੋਟ ਰੱਖਣਾ ਤੁਸੀਂ, ਇਹ ਰੱਖ ਦਿਓ। ਤੇ ਆਪਣਾ ਅੰਗੂਠਾ ਕਦੀ ਵੀ ਤੁਸੀਂ ਇੱਦਾਂ ਬਾਹਰ ਨਹੀਂ ਕੱਢਣਾ। ਜਦੋਂ ਅੰਗੂਠਾ ਕੱਢੋਗੇ, ਆ ਦੇਖੋ, ਇਹ ਆਪਾਂ ਆ ਸੈੱਟ ਕੀਤਾ, ਦੱਬ ਕੇ ਅੰਗੂਠੇ ਨੂੰ ਇੱਦਾਂ ਬਾਹਰ ਕੱਢ ਲਓ। ਉਹਦੇ ਨਾਲ ਕੀ ਹੋਊਗਾ, ਤੁਹਾਡਾ ਲੜ ਜਿਹੜਾ ਆ ਪ੍ਰੈਸ ਵੀ ਹੋ ਜਾਊਗਾ ਤੇ ਨਾਲ ਲੜ ਸਾਫ਼ ਹੋ ਜਾਊਗਾ। ਆ ਤੇ ਦੇਖੋ, ਦੂਜੀ ਵਾਰ ਆਪਾਂ ਹੁਣ ਜਿੰਨੇ ਲੜ ਪਾਵਾਂਗੇ ਸੈਕਿੰਡ ਲੜ ਤੋਂ ਬਾਅਦ ਦੇ, ਆਪਾਂ ਉਹਨਾਂ ਲੜਾਂ ਨੂੰ ਦੋ ਦੋ ਵਾਰ ਫੋਲਡ ਕਰਾਂਗੇ। ਆਪ ਇੱਕ ਵਾਰ ਪਹਿਲਾਂ ਫੋਲਡ ਕੀਤਾ ਸੀ, ਦੂਜੀ ਵਾਰ ਆਪਾਂ ਪਿੰਚ ਕਰ ਲਿਆ। ਤੇ ਆ ਦੇਖੋ, ਓਕੇ ਹੋ ਗਿਆ ਜੀ। ਸਾਫ਼ ਕਰਕੇ ਇਹ ਆ ਦੇਖੋ, ਫਿਰ ਉਹ ਆਪਣਾ 0 ਪੁਆਇੰਟ ਦੇਖੋ, ਫਿਰ ਭਰਵੱਟਿਆਂ ਤੋਂ ਡਿਸਟੈਂਸ ਦੇਖੋ, ਫਿਰ ਆਪਾਂ ਆਹ ਥਾਂ ਡਿਸਟੈਂਸ ਦੇਖ ਕੇ, ਲੜਾਂ ਦਾ ਡਿਸਟੈਂਸ, ਲੜਾਂ ਦੀ ਮੋਟਾਈ ਦੇਖ ਕੇ ਆਪਾਂ ਇਹ ਲੜ ਨੂੰ ਪਿੱਛੇ ਪਾ ਦਿਆਂਗੇ। ਦੇਖੋ, ਆਹ ਲੜ ਚਲੇ ਗਿਆ ਆਪਣਾ। ਜੀ ਸਭ ਤੋਂ ਪਹਿਲਾਂ ਦੋਨੇ ਪੱਲੇ ਬਰਾਬਰ ਕੀਤੇ, ਕੱਪੜਾ ਝਾੜਿਆ, ਝਾੜ ਕੇ ਇਹ ਚੈੱਕ ਕੀਤਾ ਥੱਲੇ ਆਪਣੇ ਕੱਪੜਾ ਤਾਂ ਨਹੀਂ ਵਾਧੂ ਕੋਈ ਹੈਗਾ। ਸਾਰਾ ਕੱਪੜਾ ਇੰਨੀ ਥਾਂ ਤੇ ਰੱਖਣਾ ਆਪਾਂ। ਲੜ ਇੰਨਾ ਚੌੜਾ ਕੀਤਾ, ਇੱਕ ਲੜ ਫੜਿਆ, ਬੈਕ ਸਾਈਡ ਤੋਂ ਹਲਕਾ ਜਿਹਾ ਪਿੰਚ ਕਰਕੇ ਆਹ ਲੜ ਦੇ ਨਾਲ ਨਾਲ ਲੜ ਰੱਖਤਾ, ਇੱਕ ਉਂਗਲ ਨੀਵਾਂ। ਇਹ ਆ ਦੇਖੋ, ਇਹ ਲੜ ਆਪਾਂ ਧਿਆਨ ਰੱਖਣਾ, ਇਹ ਆਪਾਂ ਪ੍ਰੋਪਰ ਅੱਖ ਦੇ ਉੱਪਰ ਲੈ ਆਉਣਾ। ਇਸ ਲੜ ਦੇ ਨਾਲ ਆਪਾਂ ਪੂਰੀ ਪੱਗ ਦੀ ਸ਼ੇਪ ਬਣਾ ਲੈਣੀ ਆ। ਜਿੰਨਾ ਲੜ ਆਪਣਾ ਪਹਿਲਾਂ ਇਸ ਅੱਖ ਦੇ ਉੱਪਰ ਲੜ ਹੈਗਾ ਆ, ਉਸ ਹਿਸਾਬ ਨਾਲ ਇਹਦੇ ਉੱਪਰ ਰੱਖਾਂਗੇ ਆਪਾਂ। ਇਸ ਲੜ ਦੀ ਪੂਰੀ ਸ਼ੇਪ ਬਣਾਉਣੀ ਆ ਆਪਾਂ। ਇਸ ਲੜ ਨੂੰ ਆਪਾਂ ਰੱਖਣਾ ਬਿਲਕੁਲ ਸਾਫ਼। ਇੱਥੋਂ ਕੱਪੜਾ ਇੱਥੋਂ ਵੀ ਚੈੱਕ ਕਰਾਂਗੇ ਆਪਾਂ, ਕੰਨ ਦੇ ਉੱਪਰ ਕੱਪੜਾ ਬਿਲਕੁਲ ਸਹੀ ਆ ਆਪਣੀ, ਇੱਥੇ ਕੱਪੜਾ ਸਹੀ ਆ, ਕਿਤੇ ਜ਼ਿਆਦਾ ਜਾਂ ਘੱਟ ਜਾਂ ਨਹੀਂ ਹੈਗਾ। ਦੋਨੇ ਪੱਲੇ ਬਰਾਬਰ ਕੀਤੇ। ਇਹ ਤੁਸੀਂ ਜਿਹੜਾ ਤੁਸੀਂ ਲੜ ਪਾਉਂਦੇ ਆ, ਉਹ ਇਸ ਗੱਲ ਦਾ ਧਿਆਨ ਰੱਖਣਾ, ਇਹ ਜਿਹੜਾ ਤੁਸੀਂ ਕੱਪੜਾ ਫੜਦੇ ਆ, ਇਹਦੀ ਡਾਇਰੈਕਸ਼ਨ ਤੁਹਾਡੀ ਕਿਹੜੀ ਆ। ਹੁਣ ਦੇਖੋ, ਇਹ ਥੱਲੋਂ ਆਪਾਂ ਲੜ ਉੱਪਰ ਗਏ ਆ, ਹੱਥ ਦੀ ਡਾਇਰੈਕਸ਼ਨ ਮੇਰੀ ਉੱਪਰ ਹੈ। ਜੋ ਪਹਿਲਾ ਲੜ ਪਾਇਆ ਸੀਗਾ ਥੱਲੇ ਸੀ, ਇਹਦੀ ਥੋੜੀ ਉੱਚੀ ਹੋਈ, ਇਹਦੀ ਥੋੜੀ ਹੋਰ ਉੱਚੀ ਹੋਈ, ਇਹਦੀ ਥੋੜੀ ਹੋਰ ਉੱਚੀ ਹੋਈ। ਹੁਣ ਆਪਾਂ ਲਾਸਟ ਲੜ ਤੇ ਸਾਹਮਣੇ ਟੌਪ ਦੇ ਉੱਪਰ ਇੱਥੇ ਆ ਗਏ ਆ। ਹੁਣ ਇਹ ਲੜ ਪਾਉਣ ਲੱਗੇ ਆਪਾਂ ਇੱਥੇ ਲੜ ਨਹੀਂ ਰੱਖਣਾ, ਇਹਨੂੰ ਇੱਥੇ ਕਰਾਂਗੇ ਲੜ ਸਾਡਾ ਖਰਾਬ ਹੋ ਜਾਣਾ। ਇਸ ਕਰਕੇ ਹੱਥ ਦੀ ਡਾਇਰੈਕਸ਼ਨ ਰੱਖਣੀ, ਸਹੀ ਰੱਖਣੀ ਬਹੁਤ ਜ਼ਰੂਰੀ ਆ। ਦੇਖੋ, ਲੜ ਆਪਾਂ ਸਹੀ ਕੀਤਾ, ਇਹਨੂੰ ਖਿੱਚਿਆ, ਖਿੱਚ ਕੇ ਆ ਦੇਖੋ, ਆ ਖਿੱਚ, ਹੌਲੀ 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 ਫੋਲਡ ਕੀਤਾ ਗਿਆ, ਜ਼ੀਰੋ ਤੇ ਜੀ ਰੱਖ ਦਿਓ। ਲੜ ਨੂੰ ਇੱਕ ਵਾਰ ਸਾਫ਼ ਕਰ ਲਓ ਉੱਪਰੋਂ। ਹਰ ਵਾਰ ਆਪਾਂ ਲੜ ਸਾਫ਼ ਕਰਨਾ ਆ, ਉੱਪਰੋਂ ਜ਼ਰੂਰ ਉਂਗਲਾਂ ਦੇ ਤੇ ਹੱਥ ਦੀ ਗੱਦੀ ਨਾਲ ਸਾਫ਼ ਕਰਨਾ। ਆ ਦੇਖੋ, ਆ ਦੂਜੀ ਵਾਰ ਆ ਪਿੰਚ ਕਰਕੇ ਲੜ ਨੂੰ ਆਪਾਂ ਰੱਖਤਾ। ਆ ਦੇਖੋ, ਇਹ ਲੜ ਗਿਆ। ਡਿਸਟੈਂਸ ਆਪਣਾ ਸਹੀ ਕਰੋ, ਲੜਾਂ ਦਾ ਵਕਫਾ ਸਹੀ ਹੋਣਾ ਚਾਹੀਦਾ, ਸਹੀ ਕਰਕੇ ਤੇ ਇਹ ਆ ਲਓ, ਇਹ ਲੜ ਆ ਗਿਆ ਆਪਣਾ ਇੱਥੇ ਜੀ। ਤੇ ਆ ਕੇ ਰੁਕ ਜਾਓ, ਰੁਕ ਕੇ ਆਹ ਲੜ ਆ, ਇਹਨੂੰ ਪਿੱਛੇ ਇੱਕ ਵਾਰ ਲਗਾ ਲਓ। ਲਗਾ ਕੇ ਆਪਾਂ ਲੜਾਂ ਦੀ ਕਰਨੀ ਸਫਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਵਿੰਦਰ ਸਿੰਘ ਖਾਲਸਾ, Gurkirpa Dastar Studio ਤੋਂ। ਅੱਜ ਆਪਾਂ ਪੱਗ ਦੇ ਆਖਰੀ ਸਟੇਜ ਤੇ ਪਹੁੰਚ ਗਏ ਆ ਜੀ। ਆਖਰੀ ਸਟੇਜ ਮਾਨੇ ਆਪਾਂ ਪੰਜ ਲੜ ਪੂਰੇ ਪਾ ਲਏ ਆ ਜੀ। 5 ਦਿਨ ਹੋ ਗਏ ਆਪਾਂ ਨੂੰ ਇਹ ਕੰਮ ਕਰਦਿਆਂ ਨੂੰ। 5 ਦਿਨਾਂ 'ਚ ਆਪਾਂ ਪੰਜ ਲੜ ਸਿੱਖੇ ਆ। ਅੱਜ ਆਪਾਂ ਸਿੱਖਣ ਜਾ ਰਹੇ ਆ ਜੀ ਪੱਗ ਦੀ ਸ਼ਾਨ, ਪੱਗ ਦੀ ਜਾਂ ਅਖੀਰਲਾ ਲੜ ਆ ਕਲਗੀ ਲੜ। ਉਹ ਇਸ ਲੜ ਤੇ ਆ ਕੇ ਬੱਚੇ ਬਹੁਤ ਫਸ ਜਾਂਦੇ ਆ, ਬਹੁਤ ਬੱਚਿਆਂ ਨੂੰ ਮੁਸ਼ਕਲ ਆਉਂਦੀ ਆ ਵੀ ਲੜ ਕਿਸ ਤਰ੍ਹਾਂ ਪਾਉਣਾ, ਕਿੱਦਾਂ ਕਰਨਾ ਹੈ, ਹਨਾ, ਲੜ ਸਹੀ ਨਹੀਂ ਬਣਦਾ। ਆਪਾਂ ਉਸ ਲੜ ਨੂੰ ਬੜੇ ਤਰੀਕੇ ਨਾਲ ਦੇਖਾਂਗੇ ਕਿਸ ਤਰ੍ਹਾਂ ਕਰਨਾ ਹੈ। ਦੇਖੋ, ਚਾਰ ਲੜ, ਪੰਜ ਲੜ ਆਪਾਂ ਬੜੇ ਤਰੀਕੇ ਨਾਲ ਪਾਏ ਆ। ਇਸ ਲੜ ਪਾਉਣ ਲੱਗੇ ਇਹਨੂੰ ਆਪਾਂ ਕਾਹਲੀ ਨਹੀਂ ਕਰਨੀ। ਲੜ ਨੂੰ ਪਹਿਲਾਂ ਦੇਖ ਲਿਆ, ਪਿੱਛੋਂ ਲੜ ਘੁੰਮਿਆ ਤਾਂ ਨਹੀਂ ਹੋਇਆ। ਲੜ ਨੂੰ ਸਹੀ ਕਰਕੇ ਇੱਥੇ ਹੱਥ ਰੱਖਿਆ, ਫੋਲਡ ਕਰ ਲਿਆ। ਠੀਕ ਹੈ ਜੀ, ਇੱਕ ਤੇ ਬਣ ਗਈ। ਫਿਰ ਦੂਜਾ ਪੱਲਾ ਫੜਿਆ, ਅੰਦਰ ਫੋਲਡ ਕਰ ਲਿਆ। ਧਿਆਨ ਰੱਖਣਾ, ਆਪਾਂ ਪਹਿਲਾਂ ਜਿਹੜਾ ਕੱਚੀ ਕੰਨੀ ਵਾਲਾ ਲੜ ਆ, ਪਹਿਲਾਂ ਉਹਨੂੰ ਫੋਲਡ ਕਰਨਾ। ਜੇ ਇਹਨੂੰ ਬਾਅਦ ਵਿੱਚ ਫੋਲਡ ਕਰਦੇ ਆ, ਜਦੋਂ ਆਪਾਂ ਇੱਥੋਂ ਕਲਗੀ ਮਰੋੜਦੇ ਆ ਤੇ ਇਹ ਲੜ ਉੱਪਰ ਆ ਜਾਂਦਾ, ਫਿਰ ਚੰਗਾ ਨਹੀਂ ਲੱਗਦਾ। ਦੇਖੋ, ਆਪਾਂ ਇੰਨਾ ਕੁ ਲੜ ਫੋਲਡ ਕਰ ਲਿਆ ਜੀ। ਫਿਰ ਦੂਸਰਾ ਲੜ ਫੋਲਡ ਕਰਕੇ ਇਸ ਤਰ੍ਹਾਂ ਸੈੱਟ ਕਰ ਲਿਆ। ਤੇ ਇੱਥੋਂ ਦੋਨੇ ਪੱਲੇ ਫੜ ਕੇ ਪਹਿਲਾਂ ਆਪਾਂ ਉੱਪਰਲਾ ਪਾਸਾ ਜਿਹੜਾ ਆ ਉਹਨੂੰ ਸੈੱਟ ਕਰਾਂਗੇ, ਫਿਰ ਥੱਲੇ ਵਾਲੇ ਪਾਸੇ ਨੂੰ। ਆ ਦੇਖੋ, ਆਹ ਦੇਖੋ, ਆਪਣਾ ਇਹ ਲੜ ਸੈੱਟ ਹੋ ਗਿਆ ਜੀ। ਇਹ ਦੋਨੇ ਪੱਲੇ ਆਪਾਂ ਉੱਪਰਲਾ ਵੀ ਤੇ ਥੱਲੇ ਵਾਲਾ ਵੀ ਇਹਨੂੰ ਤਰੀਕੇ ਨਾਲ ਖਿੱਚਾਂਗੇ। ਆਪਾਂ ਇਹਨੂੰ ਇਸ ਤਰੀਕੇ ਨਾਲ ਫੜਨਾ ਆ, ਇਹਨੂੰ ਵੀ ਪ੍ਰੋਪਰ ਖਿੱਚ ਪਵੇ ਤੇ ਇਹਨੂੰ ਵੀ ਖਿੱਚ ਪਵੇ। ਇੱਥੋਂ ਪੱਲਾ ਫੜਿਆ ਤੇ ਹੁਣ ਇੱਥੇ ਹੱਥ ਰੱਖ ਕੇ ਆਪਾਂ ਪੈਨ ਨੂੰ ਲਾਵਾਂਗੇ ਨੱਕ ਦੀ ਸੇਧ ਤੇ। ਨੱਕ ਦੀ ਸੇਧ ਤੇ ਆਖਰੀ ਲੜ ਦੇ ਆਪਾਂ ਪੈਰ ਦੇ ਵਿੱਚ ਲੜ ਲਾਵਾਂਗੇ, ਇਹ ਲਾਵਾਂਗੇ ਇੱਥੇ। ਤੇ ਜੋ ਪੈਨ ਲਾਉਣੀ ਆ, ਇਹ ਧਿਆਨ ਰੱਖਣਾ, ਆਪਾਂ ਪੈਨ ਇਦਾਂ ਸਿੱਧੀ ਨਹੀਂ ਲਾਉਣੀ। ਕੋਈ ਵੀ ਪੈਨ ਆਪਾਂ ਇਸ ਤਰ੍ਹਾਂ ਨਹੀਂ ਲਾਉਣੀ ਬਿਲਕੁਲ ਸਿੱਧੀ। ਜਿਹੜੀ ਪੈਨ ਲਾਉਣੀ ਆ ਆਪਾਂ ਉਹ ਲਾਵਾਂਗੇ, ਜਿਹੜਾ ਪੈਨ ਦੀ ਟੋਪੀ ਦਾ ਮੂੰਹ ਆ ਉਹ ਆਪਾਂ ਸੈਕਿੰਡ ਲੜ ਦੇ ਵੱਲ ਨੂੰ ਇੱਧਰ ਰੱਖਾਂਗੇ। ਜਿੱਦਾਂ ਮੈਂ ਬਾਜ ਫੜਿਆ ਨਾ, ਦੇਖੋ ਆਪਾਂ ਇਸ ਤਰ੍ਹਾਂ ਲਾਉਣੀ ਪੈਨ, ਇਦਾਂ ਇਦਾਂ ਜਾਂ ਇਦਾਂ ਪੈਨ ਨਹੀਂ ਲਾਉਣੀ। ਪੈਨ ਨੂੰ ਟੇਢੀ ਕਰਕੇ ਇਸ ਤਰ੍ਹਾਂ ਲਾਵਾਂਗੇ, ਟੋਪੀ ਦਾ ਮੂੰਹ ਥੱਲੇ ਵੱਲ ਨੂੰ ਇੱਥੇ ਰੱਖਾਂਗੇ। ਆਹ ਲੜ ਸਹੀ ਕਰ ਦਵਾਂ। ਹੁਣ ਦੇਖੋ ਆ ਪੈਨ ਆ, ਇਹ ਆਪਾਂ ਲਾਸਟ ਲੜ ਦੇ ਪੈਰ ਦੇ ਵਿੱਚ ਲਾਈ, ਥੋੜੀ ਟੇਢੀ ਕਰਕੇ, ਠੀਕ ਹੈ ਜੀ। ਇਹ ਹੁਣ ਆਪਾਂ ਇੱਥੋਂ ਫੜਿਆ, ਪੱਲਾ ਫੜਿਆ, ਇਹਨੂੰ ਪੂਰੀ ਪ੍ਰੋਪਰ ਖਿੱਚ ਪਾਈ, ਇੱਥੇ ਹੱਥ ਰੱਖ ਕੇ ਆਪਾਂ ਉਂਗਲ ਨੂੰ ਪੈਨ ਦੇ ਨਾਲ ਆਸੇ ਦਵਾਂਗੇ ਮਾੜਾ ਜਿਹਾ ਟੱਕਰ ਜੀ ਦੇ ਕੇ ਆ ਪੱਲੇ ਨੂੰ ਹੌਲੀ ਹੌਲੀ ਪੱਲੇ ਨੂੰ ਇਕੱਠਾ ਕਰਨਾ ਆਪਾਂ। ਇਹ ਆ ਦੇਖੋ ਇੱਥੇ ਇਕੱਠਾ ਹੋ ਗਿਆ ਜੀ। ਇੱਥੇ ਲੜ ਦੀ ਸਫਾਈ ਕਰਾਂਗੇ। ਹੁਣ ਆਪਾਂ ਇਹਨੂੰ ਦੇਖੋ ਪੱਲੇ ਨੂੰ ਟੌਫੀ ਵਾਂਗੂ ਆਪਾਂ ਰੋਟੇਟ ਕਰ ਦੇਣਾ। ਬਹੁਤ ਸੌਖਾ ਤਰੀਕਾ, ਪਰ ਸਿੰਪਲ। ਪਹਿਲਾਂ ਪੈਨ ਦੇ ਨਾਲ ਲੜ ਇਕੱਠਾ ਕੀਤਾ, ਆਪਾਂ ਉੱਪਰਲਾ ਪਾਸਾ ਥੱਲੇ ਕਰ ਦੇਣਾ ਤੇ ਥੱਲੇ ਵਾਲਾ ਪਾਸਾ ਆਪਾਂ ਉੱਪਰ ਕਰ ਦੇਣਾ। ਆ ਦੇਖੋ ਇਹ ਇਸ ਤਰ੍ਹਾਂ। ਇੱਕ ਵਾਰ ਫੇਰ ਦੇਖ ਲਓ। ਪਹਿਲਾਂ ਆਪਾਂ ਸਾਰਾ ਪੱਲਾ ਇੱਥੇ ਪੈਨ ਦੇ ਨਾਲ ਇੱਥੇ ਇਕੱਠਾ ਕੀਤਾ, ਇਕੱਠਾ ਕਰਕੇ ਉੱਪਰੋਂ ਪੱਲਾ ਸਹੀ ਕਰਨਾ। ਪਹਿਲਾਂ ਆਪਾਂ ਇੱਥੇ ਇਕੱਠਾ ਕੀਤਾ ਤੇ ਆਪਾਂ ਇਹਨੂੰ ਰੋਟੇਟ ਕਰ ਦਾਂਗੇ ਸਿੰਪਲ। ਆ ਦੇਖੋ ਰੋਟੇਟ ਕਰਕੇ ਜਦੋਂ ਟੌਫੀ ਦੀ ਮੋੜੀ ਹੁੰਦੀ ਆ, ਟੌਫੀ ਦੀ ਮੋੜੀ ਵਾਂਗੂ ਆਪਾਂ ਲੜ ਨੂੰ ਦੇ ਦੇਣਾ। ਇਹ ਆਹ ਦੇਖੋ ਆ ਪੱਲਾ ਸੈੱਟ ਕੀਤਾ, ਪੈਨ ਥੱਲੇ ਦੀ ਲੜ ਲੈ ਗਏ ਆਪਾਂ, ਇਹ ਪਿੱਛੇ ਇਹ ਇੱਥੇ ਆਏ, ਇੱਥੇ ਆ ਕੇ ਆਪਾਂ ਇਹ ਲੜ ਨੂੰ ਟੌਫੀ ਵਾਂਗੂ ਇਦਾਂ ਘੁਮਾ ਦੇਣਾ। ਆ ਦੇਖੋ ਥੱਲੇ ਵਾਲਾ ਪਾਸਾ ਉੱਪਰ, ਉੱਪਰ ਵਾਲਾ ਪਾਸਾ ਥੱਲੇ। ਸੈੱਟ ਕਰਕੇ ਇੱਥੇ ਸਫਾਈ ਕਰ ਦਿਓ। ਤੇ ਆਪਾਂ ਇਹਨੂੰ ਸੈੱਟ ਕਰਕੇ ਤੇ ਆਪਾਂ ਇਹਨੂੰ ਸੈੱਟ ਕਰਕੇ ਇੱਥੋਂ ਜੋ ਲੜ ਲਾਉਣਾ ਆ, ਇਹਨੂੰ ਇੱਦਾਂ ਖਿੱਚਣਾ ਨਹੀਂਗਾ, ਖਿੱਚ ਕੇ ਇਹਨੇ ਆ ਜਿਹੜਾ ਲੜ ਆ ਉੱਪਰੋਂ ਬੈਠ ਜਾਣਾ। ਇੱਥੇ ਆਪਾਂ ਸਫਾਈ ਕੀਤੀ ਆ, ਫੜ ਕੇ ਲੜ ਇੱਥੋਂ ਇਸ ਥਾਂ ਦੇ ਅੰਦਰ ਇੱਥੇ ਪਾਉਣਾ, ਆਹ ਲੜ ਖਰਾਬ ਨਹੀਂ ਹੋਣ ਦੇਣਾ। ਹੁਣ ਦੇਖੋ ਜੀ, ਆਪਣੀ ਲੜ 5 ਹੋ ਗਿਆ ਜੀ, 5 ਲੜਾਂ ਦੀ ਆਪਾਂ ਕਲਗੀ ਵੀ ਲੱਗ ਗਈ ਆ। ਠੀਕ ਹੈ ਜੀ, ਆਪਣੀ ਇਹ ਪੱਗ ਪੂਰੀ ਹੋਈ ਜੀ। ਹੁਣ ਆਪਾਂ ਇਹਦਾ ਸੈੱਟ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸਤਵਿੰਦਰ ਸਿੰਘ ਖਾਲਸਾ। ਅੱਜ ਅਸੀਂ ਪੱਗ ਦੀ ਸ਼ਾਨ, ਪੱਗ ਦੀ ਜਿਹੜੀ ਆਖਰੀ ਲੜ ਹੁੰਦਾ ਆ, ਕੱਲ੍ਹ ਤਾਂ ਆਪਾਂ ਪੂਰੀ 5 ਲੜ ਕਰ ਲਏ ਆ, ਅੱਜ ਆਪਾਂ ਲਾਉਣ ਜਾ ਰਹੇ ਆ ਜੀ ਕਲਗੀ ਲੜ, ਜਿਹਦੇ ਨਾਲ ਸਾਰੀ ਪੱਗ ਸੋਹਣੀ ਲੱਗਦੀ ਹੈ। ਅੱਜ ਆਪਾਂ ਉਹ ਸਿੱਖਾਂਗੇ ਪੱਗ ਦਾ ਲੜ, ਅਖੀਰਲਾ ਲੜ ਕਿਸ ਤਰ੍ਹਾਂ ਲਾਉਣਾ ਹੈ, ਕਲਗੀ ਲੜ ਆਪਾਂ ਕਿਸ ਤਰ੍ਹਾਂ ਲਾਉਣਾ ਆ, ਉਹਨੂੰ ਸਿੱਖਾਂਗੇ, ਸੈੱਟ ਰੱਖਾਂਗੇ। ਉਮੀਦ ਹੈ ਤੁਸੀਂ ਸਾਰਿਆਂ ਨੇ ਵੀਡੀਓ ਸਾਰੀ ਦੇਖੀਆਂ ਹੋਣਗੀਆਂ ਅਤੇ ਘਰ ਬੰਨ੍ਹਣ ਦੀ ਕੋਸ਼ਿਸ਼ ਕੀਤੀ ਹੋਣੀ। ਜੇ ਚੰਗੀ ਲੱਗੀ ਹੈ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਸੁਝਾਅ ਸਾਨੂੰ ਜ਼ਰੂਰ ਦਿਓ, ਆਪਣੇ ਸੁਝਾਅ ਸਾਨੂੰ ਜ਼ਰੂਰ ਦਿਓ ਤਾਂ ਕਿ ਅਸੀਂ ਅੱਗੇ ਤੋਂ ਵਧੀਆ ਹੋਰ ਵੀਡੀਓ ਬਣਾ ਸਕੀਏ। ਆਓ ਆਪਾਂ ਆਖਰੀ ਲੜ ਕਲਗੀ ਲੜ ਲਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ। ਇਹ ਲੱਗੇ ਜੀ ਆਪਣਾ ਕਲਗੀ ਲੜ। ਹੁਣ ਆਪਾਂ ਢੱਕਦੇ ਹਾਂ ਸਿਰ ਪਿੱਛੇ ਤੋਂ। ਸੈੱਟ ਕਰਨ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਸਾਰੇ ਲੜਾਂ ਨੂੰ ਇੱਥੇ ਇੱਕ ਥਾਂ ਤੇ ਇਕੱਠਾ ਕਰਨਾ, ਬਾਜ ਮਾਰ ਕੇ ਇਕੱਠਾ ਕਰਨਾ ਆ। ਆਹ ਵੀ ਲੜ ਜਿਹੜੇ ਆ ਸਾਰੇ ਆਪਾਂ ਦਰੁਸਤ ਕਰ ਲੈਣੇ ਆ, ਲੜ ਸਾਰੇ ਸਾਫ਼ ਕਰ ਲਓ। ਹੁਣ ਦੇਖੋ, ਜਿਹੜਾ ਆਪਾਂ ਲੜ ਪਹਿਲਾ ਲੜ ਲਗਾਇਆ ਸੀਗਾ, ਉਸ ਲੜ ਨੂੰ ਪਿੱਛੋਂ ਖਿੱਚ ਲਓ ਉੱਪਰ ਨੂੰ, ਉੱਪਰ ਖਿੱਚ ਕੇ ਸਿਰ ਦੇ ਉੱਪਰ ਸਾਰਾ ਪੱਲਾ ਖੋਲ ਦਿਓ। ਤੇ ਧਿਆਨ ਰੱਖਣਾ ਆ, ਪੱਲਾ ਆਪਾਂ ਡਬਲ ਰੱਖਣਾ ਆ। ਆ ਦੋਨੋਂ ਕੰਨੀਆਂ ਇੱਕ ਸਾਈਡ ਤੇ, ਪੱਲਾ ਇੱਕ ਸਾਈਡ ਤੇ, ਬੰਦ ਪਾਸਾ ਇੱਕ ਸਾਈਡ ਤੇ ਹੋ ਗਿਆ, ਦੋ ਪੱਲੇ ਇੱਕ ਸਾਈਡ ਤੇ ਹੋ ਗਏ। ਸਾਰਾ ਪੱਲਾ ਇਹਦਾ ਖੋਲ ਦਿਓ। ਪੱਲਾ ਤੁਸੀਂ ਇੰਨਾ ਖੋਲਣਾ ਤੁਹਾਡੇ ਪੱਗ ਦੇ ਦੋਨੋਂ ਸਾਈਡਾਂ ਦੇ ਬਾਹਰ ਬਾਹਰ ਤੱਕ ਆ ਜਾਵੇ। ਉੱਪਰ ਹੱਥ ਰੱਖ ਕੇ ਤੁਸੀਂ ਪਿੱਛੇ ਵਾਲਾ ਜਿਹੜੀ ਕੰਨੀ ਸੀਗੀ ਉਹਨੂੰ ਖਿੱਚ ਲਓ। ਜਿਹੜਾ ਲੜ ਆਪਾਂ ਮੂੰਹ ਵਿੱਚ ਪਾਇਆ ਸੀ ਉਹ ਲੜ ਨੂੰ ਪਿੱਛੋਂ ਖਿੱਚ ਲੈਣਾ, ਤਾਂ ਉੱਪਰੋਂ ਥੋੜਾ ਦੂਜੇ ਹੱਥ ਨਾਲ ਤੁਸੀਂ ਪ੍ਰੈਸ਼ਰ ਪਾਉਣਾ ਆ ਤਾਂ ਕਿ ਬੇਸ ਤੁਹਾਡਾ ਜਿਹੜਾ ਆ ਉੱਪਰ ਉੱਭਰਿਆ ਹੋਇਆ ਉਹ ਬੈਠ ਜਾਵੇ। ਹੁਣ ਇੱਕ ਹੱਥ ਨਾਲ ਲਾਸਟ ਲੜ ਨੂੰ ਉੱਪਰ ਫੜਨਾ ਆ, ਦੂਜੇ ਹੱਥ ਨਾਲ ਦੂਜੇ ਨਾਲ ਬਾਜ ਦੇ ਨਾਲ ਜਾਂ ਉਂਗਲਾਂ ਦੀ ਮਦਦ ਨਾਲ ਤੁਸੀਂ ਇਹ ਲੜਾਂ ਨੂੰ ਜੇ ਸੈੱਟ ਕਰਾਉਣਾ ਲੜ ਆ ਉਹਨੂੰ ਵਿੱਚ ਪਾ ਦਿਓ। ਹੁਣ ਇਸੇ ਤਰ੍ਹਾਂ ਦੂਸਰੇ ਸਾਈਡ ਤੋਂ ਇਹ ਲੜ ਦੇਖਿਆ ਤੁਸੀਂ, ਜਿਹੜਾ ਤੁਹਾਡਾ ਪਹਿਲਾ ਲੜ ਆ ਉਹ ਆ, ਬਾਕੀ ਬਾਜ ਦੇ ਨਾਲ ਸਾਰੀ ਸਫਾਈ ਕਰ ਦਿਓ। ਇੱਕ ਵਾਰ ਫੇਰ ਦੱਬੋ ਤਾਂ ਕਿ ਤੁਹਾਡਾ ਬੇਸ ਕਿਤੋਂ ਉੱਭਰਿਆ ਹੋਇਆ ਆ, ਉੱਠਿਆ ਹੋਇਆ ਕਿਤੋਂ ਵੀ ਹੋਇਆ, ਉਹ ਬੈਠ ਜਾਵੇ।
ਹੁਣ ਇੱਥੇ ਆਹ ਜੋ ਆਪਾਂ ਲੂਪੀ ਵਾਲਾ ਲੜ ਲਾਉਣਾ ਆ, ਇਹਨੂੰ ਕਰਨਾ ਪਹਿਲਾਂ ਆਪਾਂ ਪਿੱਛੋਂ ਚੰਗੀ ਤਰ੍ਹਾਂ ਖੋਲ੍ਹਿਆ, ਖੋਲ੍ਹ ਕੇ ਦੋਨਾਂ ਸਾਈਡਾਂ ਤੋਂ ਇੱਕ ਇੱਕ ਇੰਚ, ਅੱਧੀ ਇੰਚ ਜਿੰਨਾ ਵੀ ਤੁਹਾਡਾ ਲੜ ਹੈਗਾ ਆ, ਸਾਵਾਂ ਆ ਥੋੜ੍ਹਾ ਘੱਟ ਕਰ ਲਓ, ਵੱਡਾ ਲੜ ਆ ਇੱਕ ਇੱਕ 2 ਇੰਚ ਦੋਨੋਂ ਸਾਈਡ ਫੋਲਡ ਕਰਕੇ ਫੇਰ ਖੋਲ੍ਹਿਆ, ਖੋਲ੍ਹ ਕੇ ਲੜ ਨੂੰ ਉੱਪਰ ਤੇ ਚੱਕ ਲਓ, ਚੱਕ ਕੇ ਤੇ ਇੱਥੇ ਚੁੰਡੀ ਭਰ ਕੇ ਲਗਾ ਦਿਓ। ਫਰੰਟ ਤੇ ਪੌਜ਼ ਕਰ ਲਿਓ ਉੱਪਰ। ਠੀਕ ਹੈ ਨਾ? ਹਾਂਜੀ, ਤੁਹਾਨੂੰ ਸਾਡੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ? ਸਾਡਾ ਅੱਜ ਪਟਿਆਲਾ ਸ਼ਾਹੀ ਪੱਗ ਦਾ ਟਿਊਟੋਰੀਅਲ ਪੂਰਾ ਹੋਇਆ ਜੀ। ਤੁਹਾਨੂੰ ਸਾਡਾ ਉਪਰਾਲਾ ਕਿਸ ਤਰ੍ਹਾਂ ਲੱਗਾ? ਉਮੀਦ ਹੈ ਤੁਸੀਂ ਸਾਰੀਆਂ ਵੀਡੀਓ ਦੇਖ ਕੇ, ਇੱਕ ਇੱਕ ਲੜ ਦੇਖ ਕੇ ਨਾਲ ਸਿੱਖੋਗੇ ਤਾਂ ਘਰ ਬਣਨ ਦੀ ਕੋਸ਼ਿਸ਼ ਕਰੋਗੇ। ਤੁਸੀਂ ਸਾਨੂੰ ਆਪਣੇ ਕਮੈਂਟਾਂ ਰਾਹੀਂ ਆਪਣੇ ਸੁਝਾਅ ਦੇਣਾ, ਜੇ ਕੋਈ ਕਮੀਆਂ ਰਹਿ ਗਈਆਂ ਸਾਨੂੰ ਦੱਸਣਾ। ਸਾਡੀ ਅਗਲੀ ਵੀਡੀਓ ਛੇਤੀ ਆ ਰਹੀ ਹੈ। ਚੈਨਲ ਨੂੰ ਓਪਨ ਕਰਕੇ ਵੀਡੀਓ ਜ਼ਰੂਰ ਦੇਖੋ, ਚੰਗੀ ਲੱਗੀ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ, ਆਪਣੇ ਸੁਝਾਅ ਸਾਨੂੰ ਜ਼ਰੂਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।